ਹਾਂਜੀ, ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਇੱਕ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਆ। ਜਿਹੜੀ ਸਾਡੇ ਕੋਲ ਇੱਕ ਅੱਜ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਲੋਹੀਆਂ ਏਰੀਆ ਦੇ ਵਿੱਚ, ਸਬ ਡਿਵੀਜ਼ਨ ਸ਼ਾਹਕੋਟ ਏਰੀਆ, ਜਲੰਧਰ ਦਿਹਾਤੀ ਦੇ ਏਰੀਆ ਦੇ ਵਿੱਚ ਜਿਹੜੇ ਤਿੰਨ ਵਿਅਕਤੀ ਹੈਗੇ ਨੇ, ਜਿਨ੍ਹਾਂ ਦੇ ਪੁਰਾਣੇ ਮੁਕੱਦਮੇ ਵੀ ਦਰਜ ਨੇ, ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਨੇ, ਜਿਨ੍ਹਾਂ ਵਿੱਚ ਰੋਹਿਤ, ਲਵਪ੍ਰੀਤ ਤੇ ਗੁਰਪ੍ਰੀਤ ਗੋਪੀ, ਇਹ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਹੈਰੋਇਨ ਦੀ ਸਮਗਲਿੰਗ ਦਾ ਕੰਮ ਕਰਦੇ ਨੇ। ਤਾਂ ਸਾਡੀ ਇਸ ਇਨਫੋਰਮੇਸ਼ਨ, ਕੰਕਰੀਟ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਅਸੀਂ ਸੀਆਈਏ ਦੀਆਂ ਜਿਹੜੀਆਂ ਪਾਰਟੀਆਂ ਨੂੰ ਉੱਥੇ ਡਿਸਪੈਚ ਕੀਤਾ। ਏਰੀਆ ਦੇ ਵਿੱਚ ਜਾ ਕੇ ਜਿਹੜੀ ਉਹਨਾਂ ਨੇ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ, ਤਾਂ ਇਨਫੋਰਮੇਸ਼ਨ ਬੇਸਡ ਦੇ ਉੱਤੇ ਜਿਹੜੇ ਹੈਗੇ ਨੇ ਇਹਨਾਂ ਸਾਡੀ ਸੀਆਈਏ ਦੀ ਪਾਰਟੀ ਨੇ ਜਿਹੜੇ ਹੈਗੇ ਨੇ ਰੋਹਿਤ ਉਰਫ ਰੋਹੀ ਪੁੱਤਰ ਰਾਮਪਾਲ ਵਾਸੀ ਮੰਡਾਲਾ ਥਾਣਾ ਲੋਹੀਆਂ, ਲਵਪ੍ਰੀਤ ਲੱਭਾ ਵਾਸੀ ਕੁਤਬੀਵਾਲ ਥਾਣਾ ਲੋਹੀਆਂ, ਗੁਰਪ੍ਰੀਤ ਸਿੰਘ ਗੋਪੀ ਪੁੱਤਰ ਬਲਵਿੰਦਰ ਸਿੰਘ ਜਿਹੜਾ ਹੈ ਕੁਤਬੀਵਾਲ ਥਾਣਾ ਲੋਹੀਆਂ, ਇਹਨਾਂ ਨੂੰ ਇੰਟਰਸੈਪਟ ਕੀਤਾ, ਜਿਹੜੇ ਕਿ ਕਰਨ ਦੀ ਤਿਆਰੀ ਨੂੰ ਉਹਦੇ ਵਿੱਚ ਹੋਇਆ ਸੀ। 2022 ਦਾ ਮੁਕੱਦਮਾ ਹੈਗਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ। ਇੱਕ ਇਹਦੇ ਤੇ 363, 366 ਦਾ ਵੀ ਹੈਗਾ ਤੇ ਬਾਕੀ ਜਿਹੜੇ ਹੈਗੇ ਨੇ ਇਹਦੇ ਤੇ 25, 54, 59 ਅਸਲਾ ਐਕਟ ਦੇ ਜਿਹੜੇ ਪਰਚੇ ਜਿਹੜੇ ਹੈਗੇ ਆ, ਉਹ ਵੀ ਦਰਜ ਹੋਣੇ ਪਾਏ ਗਏ। ਇਸੇ ਤਰੀਕੇ ਨਾਲ ਹੀ ਜਿਹੜਾ ਰੋਹਿਤ ਇਹਦੇ ਨਾਲ ਅਕੰਪਲਿਸ ਸੀ, ਜਿਹਨੂੰ ਅਰੈਸਟ ਕੀਤਾ ਗਿਆ। ਰੋਹਿਤ ਦੇ ਕੋਲੋਂ ਜਿਹੜੇ ਹੈਗੇ ਆ, ਉਹਦੇ ਉੱਪਰ ਚਾਰ ਮੁਕੱਦਮੇ ਜਿਹੜੇ ਹੈਗੇ ਨੇ ਇਹਦੇ ਤੇ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ 25, 54, 59 ਅਸਲਾ ਐਕਟ ਦੇ ਜਿਹੜੇ ਇਹਦੇ ਉੱਪਰ ਜਿਹੜੇ ਹੈਗੇ ਨੇ ਤਿੰਨ ਮੁਕੱਦਮੇ ਜਿਹੜੇ ਅਸਲਾ ਐਕਟ ਦੇ ਹੋਣੇ ਪਾਏ ਗਏ ਨੇ, ਐਂਡ ਪਲੱਸ ਜਿਹੜਾ ਹੈਗਾ ਲੜਾਈ ਝਗੜੇ ਦੇ ਤੇ ਲੁੱਟਾਂ ਖੋਹਾਂ ਦੇ ਪਰਚੇ ਜਿਹੜੇ ਹੈਗੇ ਨੇ ਇਹਦੇ ਤੇ ਪਾਏ ਗਏ ਨੇ। ਇਸੇ ਤਰੀਕੇ ਨਾਲ ਲਵਪ੍ਰੀਤ ਸਿੰਘ ਲੱਭਾ, ਜਿਹੜਾ ਕੁਤਬੀਵਾਲ ਇਥੋਂ ਦਾ ਰਹਿਣ ਵਾਲਾ, ਥਾਣਾ ਲੋਹੀਆਂ ਦਾ ਹੀ ਹੈ, ਇਹ ਗੁਰਪ੍ਰੀਤ ਗੋਪੀ ਦਾ ਜਿਹੜਾ ਕਜ਼ਨ ਬ੍ਰਦਰ ਆ, ਇਸ ਨੂੰ ਅਰੈਸਟ ਕੀਤਾ। ਇਹਦੇ ਉੱਪਰ ਵੀ ਜਿਹੜੇ ਹੈਗੇ ਨੇ ਚਾਰ ਮੁਕੱਦਮੇ ਜਿਹੜੇ ਨੇ ਦਰਜ ਹੋਣੇ ਪਾਏ ਗਏ ਨੇ। ਤਾਂ ਜਿਨ੍ਹਾਂ ਦੇ ਵਿੱਚ ਇਹਦੇ ਉੱਪਰ ਐਨਡੀਪੀਐਸ ਦਾ ਪਰਚਾ ਵੀ ਪਹਿਲਾਂ ਦੇ ਦਰਜ ਨੇ, ਐਂਡ ਇਹ ਨਾਲ ਪਲੱਸ 307 ਦੇ ਤੇ ਆਰਮਜ਼ ਐਕਟ ਦੇ ਪਰਚੇ ਜਿਹੜੇ ਇਹਦੇ ਉੱਪਰ ਦਰਜ ਹੋਣੇ ਪਾਏ ਗਏ ਨੇ। ਤਾਂ ਇਹਨਾਂ ਦੇ ਜਿਹੜੇ ਤਿੰਨੇ ਜਿਹੜੇ ਹੈਗੇ ਸੀ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਜਿਹੜੇ ਜਿਹੜਾ ਗੁਰਪ੍ਰੀਤ ਗੋਪੀ ਹੈ, ਪਿੱਛੇ 2024 ਦੇ ਵਿੱਚ ਹੀ ਜੇਲ੍ਹ ਤੋਂ ਵਿੱਚੋਂ ਆਇਆ ਸੀ। ਇਹ ਆ ਕੇ ਜਿਹੜਾ ਹੈਗਾ ਇਹ ਐਨਡੀਪੀਐਸ ਦਾ ਕੰਮ ਤੇ ਹੋਰ ਜਿਹੜੇ ਇਸ ਤਰ੍ਹਾਂ ਦੀਆਂ ਲੜਾਈ ਲੜਾਈ ਝਗੜੇ ਤੇ ਜਾਂ ਹੋਰ ਜਿਹੜੀਆਂ ਲੁੱਟਾਂ ਖੋਹਾਂ ਕਰਨੀਆਂ, ਇਹਨਾਂ ਦੇ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ। ਤਾਂ ਇਹ ਜਿਹੜੀ ਹੈਗੀ ਹੈ ਸਾਡੀ ਇੱਕ ਜਲੰਧਰ ਦਿਹਾਤੀ ਪੁਲਿਸ ਦੀ ਜਿਹੜੀ ਹੈਗੀ ਹੈ ਬੜੀ ਜਿਹੜੀ ਤੁਸੀਂ ਇਹਦੇ ਵਿੱਚ ਨਸ਼ਿਆਂ ਦੇ ਜਿਹੜਾ ਖਿਲਾਫ ਜਿਹੜਾ ਅਸੀਂ ਯੁੱਧ ਦੇ ਵਿੱਚ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ। Thank you.